ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਤੁਸੀਂ ਬਹੁਤ ਵਧੀਆ ਹੋਵੋਗੇ ਤੇ ਆਪਾਂ ਵੀ ਠੀਕ ਆ। ਤੇ ਜਿਵੇਂ ਤੁਹਾਨੂੰ ਪਤਾ ਹੀ ਆ ਵੀ ਛੁੱਟੀਆਂ ਰਹਿ ਗਈਆਂ ਥੋੜੀਆਂ ਜਿਹੀਆਂ ਨਾ, ਤੇ ਬੱਚੇ ਕਹਿੰਦੇ ਵੀ ਅਸੀਂ ਮੂਵੀ ਦੇਖਣ ਜਾਣਾ ਹੈਗਾ। ਤੇ ਚਲੋ ਸੋਚਿਆ ਹਨਾ ਬਈ ਨਾਲੇ ਬੱਚਿਆਂ ਦੇ ਬਹਾਨੇ ਆਪ ਵੀ ਮਾੜਾ ਮੋਟਾ ਘੁੰਮ ਫਿਰ ਆਵਾਂਗੇ, ਜਾ ਆਉਂਦੇ ਆ। ਤੇ ਬਣੇ ਰਹੋ ਬਲੌਗ ਦੇ ਨਾਲ, ਬਲੌਗ ਨੂੰ ਪੂਰਾ ਦੇਖਿਓ, ਲਾਈਕ ਸ਼ੇਅਰ ਕਮੈਂਟ ਵੀ ਜ਼ਰੂਰ ਕਰਿਓ ਤੇ ਦੇਖਦੇ ਹਾਂ ਆਪਾਂ ਕਿੰਨਾ ਕੁ ਫਨ ਕੀਤਾ।
ਲਓ ਜੀ, ਜਾਣਾ ਸੀ ਸ਼ਹਿ- ਸ਼ਹਿਰ ਨੂੰ ਹੁੰਦਾ ਆ, ਮੇਕਅਪ ਵਾਲੀ ਪਟਾਰੀ ਖੋਲ ਕੇ ਜਦੀ ਬਹਿ ਜਾਂਦੀ ਆ। ਸੱਤ ਕਿਲੋਮੀਟਰ ਤੇ ਜਾਣਾ ਆਪਾਂ, ਬਾਹਲੀ ਦੂਰ ਨਹੀਂ ਜਾਣਾ।
ਉਹਦਾ ਟਾਈਮ ਦੱਸੂ ਵੀ ਸੱਤ ਕਿਲੋਮੀਟਰ ਜਾਂਦੇ ਆ ਕਿ ਬਾਰਾਂ ਜਾਂਦੇ ਆ।
ਇਹ ਤੋਂ ਬਾਅਦ ਆਪਾਂ ਜਾਣਾ ਹੀ ਨਹੀਂ, ਖਰਚੇ ਵਾਲੀ ਜਗ੍ਹਾ ਤੇ ਨਹੀਂ ਕਿਤੇ ਜਾਣਾ।
ਅਸੀਂ ਤਾਂ ਖਰਚੇ ਵਾਲੀ ਤੇ ਹੀ ਜਾਵਾਂਗੇ ਅੱਜ। ਹਾਂਜੀ, ਤੇ ਆਪਾਂ ਆਏ ਸੀਗੇ ਭੁਰਥਲੇ। ਉਹ ਤੁਹਾਨੂੰ ਮੇਰੇ ਪਿੱਛੇ ਬੰਦੇ ਦੇਖਦੇ ਹੋਣਗੇ ਦੋ, ਉਹ ਖਾ ਰਹੇ ਨੇਗੇ ਗੋਲ ਗੱਪੇ ਤੇ ਅਸੀਂ ਖਾਧੇ ਹੈਗੇ ਕੁਲਚੇ। ਮੈਂ ਖਾ ਲਿਆ, ਨੂਰਾ ਖਾ ਰਿਹਾ। ਅਸੀਂ ਕਰ ਰਹੇ ਹਾਂ ਇੱਕ ਬੰਦੇ ਦੀ ਵੇਟ, ਜਿਹੜਾ ਸਾਡੇ ਨਾਲ ਚੌਥੇ ਬੰਦੇ ਨੇ ਜਾਣਾ, ਤੇ ਉਹ ਜਿੰਨਾ ਟਾਈਮ ਚ ਉਹ ਹੁੰਦਾ ਆ,
ਅਸੀਂ ਉਹਨਾਂ ਚੱਕਰ ਗੋਲ ਗੱਪੇ ਖਾਵਾਂਗੇ।
ਲਿਆ ਦਿਓ ਇੱਕ ਅੱਧਾ ਬਸ ਉਰੀ।
ਮੈਨੂੰ ਵੀ ਪਾਣੀ ਦੀ ਬੋਤਲ ਫੜਾਓ, ਫਿਰ ਹੱਥ ਧੋ ਲਵਾਂ, ਫਿਰ ਲਿਆ ਕੇ।
ਇਹ ਤਾਂ ਠੰਡਾ ਪਾਣੀ ਆ, ਉਹ ਦੇਖ ਮਿਲ ਤਾਂ ਗਿਆ ਹੱਥ ਧੋਣ ਨੂੰ ਪਾਣੀ। ਤੇ ਮੇਰੇ ਜਾੜ ਚ ਫਸ ਗਿਆ ਕੁਛ। ਅਸੀਂ ਕਰ ਰਹੇ ਸੀਗੇ ਵੇਟ, ਉਹ ਕਹਿ ਰਿਹਾ ਵੀ ਪੰਜ ਸੱਤ ਮਿੰਟ ਚ ਆਉਣਾ ਤਿਆਰ ਹੋ ਕੇ। ਅਸੀਂ ਕਿਹਾ ਵੀ ਜਦ ਤੱਕ ਫਿਰ ਅਸੀਂ ਕੁਛ ਨਾ ਕੁਛ ਖਾ ਲੈਂਦੇ ਹਾਂ ਹਨਾ, ਕੁਛ ਨਾ ਕੁਛ ਟਰਾਈ ਕੀਤਾ ਜਾਵੇ। ਪਰ ਬਾਈ ਦੇ ਕੁਲਚੇ ਸੱਚੀ ਬਾਹਲੇ ਸਵਾਦ ਸੀਗੇ, ਵੀ ਜਿਵੇਂ ਜਿਵੇਂ ਕਿਹਾ ਸੀਗਾ ਹਨਾ ਉਵੇਂ ਦੇ ਹੀ ਸੀਗੇ ਬਿਲਕੁਲ। ਵੀ ਸਪਾਈਸ ਘੱਟ ਸੀ, ਬੱਚਿਆਂ ਲਈ ਥੋੜਾ ਘੱਟ ਸਟਫਿੰਗ ਵਾਲੇ ਸੀਗੇ।
ਪਰ ਮੈਂ
ਉਹਨਾਂ ਨੂੰ ਗੋਲ ਗੱਪੇ ਵਾਲਾ ਦੇਖ ਗਿਆ, ਉਹ ਗੋਲ ਗੱਪੇ ਵਾਲੇ ਕਹਿੰਦੀ ਭੱਜ ਲਏ। ਹੁਣ ਮੈਨੂੰ ਪੁੱਛਦੇ ਆ ਵੀ ਤੇ ਖਾਣੇ ਆ, ਵੀ ਲੈ ਜਾ, ਤੁਸੀਂ ਖਾਧੇ ਆ ਤਾਂ ਮੈਂ ਕਿਉਂ ਨਹੀਂ ਖਾਊਂਗੀ।
ਖੜ
ਮਾਮੂ ਦਾ ਕੀ ਜਾਣਾ ਮੁੰਡਾ ਦਾ
ਆ ਬਹਿਸ ਹੀ ਕਰੀ ਜਾਂਦੇ ਨੇ ਉਰੇ ਖੜੇ, ਟਿਕਟ ਲੈਂਦੇ ਨਹੀਂ ਕਿ ਊਂ ਹੀ ਮਗਜ ਮਾਰੀ ਜਾਂਦੇ ਆ ਖੜੇ ਇਹ ਵੀ ਤੁਸੀਂ ਟਿਕਟ ਵਾਲਾ ਕੰਮ ਨਿਬੇੜੋ। ਅਸੀਂ ਖੜੇ ਆਂਗੇ ਤਿੰਨੇ ਜਾਣੇ।
ਸਤਿ ਸ਼੍ਰੀ ਅਕਾਲ ਬੁਲਾ ਮੈਨੂੰ, ਸਤਿ ਸ਼੍ਰੀ ਅਕਾਲ ਬੁਲਾ।
ਕਿ ਸਾਹਿਬ ਆਂਗਾ ਕਿ ਸਾਹਿਬ ਬਹਾਦਰ ਆ? ਸਾਹਿਬ ਬਰਾਬਰ ਨਹੀਂ ਬਹਾਦਰ।
ਜ਼ੋਂਬੀ ਲੈਂਡ ਦੀ।
ਚਲੋ ਆ ਜਾਓ ਬਾਈ, ਬਸ ਬਹੁਤ।
ਮੈਸੇਜ ਆਊਗਾ ਕਨਫਰਮੇਸ਼ਨ ਦਾ।
ਲਓ ਜੀ, ਗੇਮ ਸਟਾਰਟ ਹੋ ਗਈ, ਗੇਮ ਖੇਡਣਗੇ ਅਰਮਨ ਜੀ।
ਮੈਨੂੰ ਉਹ ਵਾਲੇ ਕਰਾ ਦੋਗੇ?
ਠੀਕ ਹੈ, ਲਓ ਜੀ, ਚੱਲ ਦੇ ਦੇ ਰੇਸ, ਕੁਛ ਨਹੀਂ ਹੁੰਦਾ, ਪਲਟ ਜੂ ਵੱਧ ਤੋਂ ਵੱਧ, ਭਜਾ ਦੇ ਰੇਸ ਦੇ ਲਾ।
ਭਜਾ ਲਾ, ਭਜਾ ਲਾ, ਮੋੜ ਦੇ, ਮੋੜ ਦੇ, ਕਟਾਈ ਕਰ ਲਾ। ਭਜਾ ਲਾ, ਭਜਾ ਲਾ। ਉਹ ਲੈ, ਬੱਬੂ ਨੇ ਤਾਂ ਬਾਹਰ ਹੀ ਕੱਢਤੀ। ਚੱਲ ਚੱਲ, ਮੋੜ ਲਾ। ਇੱਧਰ ਨੂੰ ਕੀ ਹੈ? ਇੱਧਰ ਕੀ ਹੈ? ਲੈ,
ਪਾਣੀ ਉੱਧਰ ਚਲੀ ਗਈ।
ਰੇਸ ਦੇ ਲਾ, ਰੇਸ।
ਸਾਰੇ ਪੈਸੇ, ਇੱਕ ਰੁਪਈਆ ਨਹੀਂ ਕਮਾਇਆ। ਕਿੰਨਾ ਟਾਈਮ ਕੱਢਣੀ ਆ ਇਹ?
ਰੇਸ ਪਾਪਾ ਦੇਊ ਆ ਕੇ। ਚਲੋ ਜੀ।
ਉਹ ਰੇਸ ਦੱਬਣੀ ਪਊਗੀ ਨਾਲ।
ਇੱਧਰ ਬਹਿ ਕੇ ਵੀ ਦੇਖ ਸਕਦੇ ਆ। ਲਾਲ, ਮੈਂ ਕਹਿੰਦਾ ਲਾਲ ਵਾਲੇ ਨੂੰ ਵੱਧ ਜੋਸ਼ ਆਊਗਾ। ਉਹ ਯਾਰ, ਇੱਧਰ ਨੂੰ ਮੋੜ ਲੈਂਦਾ।
ਇਹਨੂੰ ਨਹੀਂ ਚਲਾਉਣੀ ਆਉਂਦੀ, ਇਹਨੂੰ ਥੱਲੇ ਤਾਰੋ। ਮੈਂ ਕਹਿਣੇ ਕਿਉਂ ਈਜ਼ੀ, ਕਿਉਂ ਹਾਰਡ ਕਿਉਂ ਨਹੀਂ?
ਪਹਿਲਾਂ ਈਜੀ ਵਾਲੀ ਦੇਖ ਲਾ।
ਆ ਚਲਾਓ ਤੂੰ ਗੋਲੀਆਂ। ਲਓ ਬਈ, ਇਹਨਾਂ ਦੀ ਗੇਮ ਹੁਣ ਸਟਾਰਟ ਹੋ ਰਹੀ ਆ। ਐ ਮੋੜ ਦੇ, ਮੋੜ ਲੈ, ਲੈ ਐ ਖੜ ਜਾ ਨੂਰੇ, ਖੜ ਜਾ। ਐ
ਚੌਥੇ ਗੇਅਰ ਚ ਪਾ,
ਇਹਨੂੰ ਗੇਅਰ ਨਹੀਂ ਪਾਉਣਾ ਆਉਂਦਾ,
ਗੇਅਰ ਨਹੀਂ ਆਉਂਦਾ ਇਹਨੂੰ ਹੁਣ।
ਕੱਲੀ ਰੇਸ ਹੀ ਦੱਬਣੀ ਆਉਂਦੀ ਆ।
ਹੋਰ ਚੌਥੇ ਚ ਪਾ ਦੇ, ਚੱਲ।
ਲੈ, ਹਾਏ ਹਾਏ, ਕਿਵੇਂ ਚੀਕਾਂ ਕਢਾਈਆਂ ਨੇ ਵਿਚਾਰੀ ਗੱਡੀ ਦੀਆਂ।
ਛੇਵੇਂ ਚ
ਜਾਂਦੀ ਵੀ ਅੱਸੀ ਤੋਂ ਪਾਰ ਆ।
ਅੱਸੀ ਸਪੀਡ ਤਾਂ ਹੈ ਹੀ ਨਹੀਂ ਕਿਤੇ ਉਹਦੇ ਨਾਲ।
ਉਹ ਰੁਕ ਜਾ।
ਇੱਕ ਵੱਜ ਕੇ ਪੰਦਰਾਂ ਮਿੰਟ ਹੋ ਗਏ।
ਆ ਉਹਦੇ ਪਰਲੇ ਪਾਸੇ ਸਪੀਡ।
ਅੱਛਾ ਅੱਛਾ, ਉਹ ਸੀ, ਮੈਂ ਤਾਂ ਇੱਧਰ ਦੇਖੀ ਜਾਂਦਾ। ਆ ਇਹ ਅੱਜ ਨਾ ਕੀ ਹੈ ਬਸ।
ਲਓ ਜੀ, ਇੱਧਰ ਜਵਾਕਾਂ ਨੂੰ ਚੱਕਰ ਆਉਣ ਲੱਗ ਜਾਣ ਭਾਵੇਂ। ਆ ਲੈ ਵੀਰੇ,
ਉਹਦਾ ਮੂੰਹ ਦੇ ਕਿਵੇਂ ਕਰਨ ਲੱਗੀ।
ਆਏ ਨੂਰ, ਮੜਾ ਤੇਜ਼ ਕਰਾਵਾਂ, ਕਰਾਵਾਂ ਤੇਜ਼।
ਤੇ ਉਧਰ ਸਾਡੇ ਬੰਦਿਆਂ ਦਾ ਚੱਲ ਰਿਹਾ ਫੋਟੋ ਸ਼ੂਟ। ਲੈ ਲੈ ਲੈ, ਆ ਪੰਗੇ ਲੈਂਦਾ ਇਹਨਾਂ ਨਾਲ। ਹਾਏ ਬਾਲੀ ਜਵਾਕ ਵਿਚਾਰੇ ਉੱਪਰ ਖੜੇ ਦੇਖਦੇ ਆ ਇਹਨਾਂ ਨੂੰ, ਬਹੁਤ ਬੱਚੇ ਦੇਖਦੇ ਆ ਇਹ ਮਹਿੰਗੀਆਂ ਵਾਲੇ ਹੋਣ ਕਰਕੇ।
ਉਹ ਜੀ ਇਹਨਾਂ ਨੇ ਗੇਮ ਜ਼ੋਨ 'ਚ ਸੌ ਸੌ ਰੁਪਿਆ ਇੱਕ ਗੇਮ ਤੇ ਖਰਾਬ ਕਰਕੇ, ਕੱਢਣ ਪਾਉਣ ਨੂੰ ਉਹ 'ਚ ਕੁਛ ਨਹੀਂ ਸੀ, ਛੇ ਸੌ ਰੁਪਿਆ ਖਰਾਬ ਕਰਕੇ ਆ ਗਏ ਇਹ। ਆ ਵੀ ਢਿੱਲੇ ਜਿਹੇ ਹੋ ਕੇ ਖੜ ਗਏ, ਇਹਨਾਂ ਨੇ ਵੀ ਖੇਡੀ। ਮੈਂ ਮਰੂਤੀ ਕਾਰ ਜੀ ਚਲਾ ਕੇ ਦੇਖੀ, ਕੋਈ ਨਜ਼ਾਰਾ ਨਹੀਂ ਆਇਆ। ਬੈਠੀ ਉਹਦੇ ਤੇ ਨੂਰ ਦੀ, ਨੂਰ ਬਾਅਦ 'ਚ ਉੱਠ ਕੇ ਭੱਜ ਗਈ।
ਆਹ ਜਦ ਤੁਸੀਂ ਖੇਡਦੇ ਰਹਿੰਦੇ ਨਹੀਂ, ਮੈਂ ਭੱਜ ਗਿਆ।
ਫਿਰ ਆਪ ਹੀ ਤੂੰ ਉਹ ਕਰਦੀ।
ਆਏ ਮੈਨੂੰ ਦੱਸਦੀ ਵੀ ਕਿਹੜੀ
ਲਓ, ਬਹੁਤ ਵਧੀਆ ਲੋਕੇਸ਼ਨ ਹੈ ਇਹ ਖੰਨੇ, ਸੋਹਣਾ ਲੱਗਿਆ।
ਅਸੀਂ ਅੱਜ ਤੱਕ ਕਦੇ ਖੰਨੇ ਵਾਲੀ ਸਾਈਡ ਨਹੀਂ ਸੀ ਆਏ, ਅਸੀਂ ਲੁਧਿਆਣੇ ਨੂੰ ਜ਼ਿਆਦਾ ਜਾਂਦੇ ਸੀਗੇ।
ਵਧੀਆ ਇੱਧਰ ਖੰਨੇ ਵੀ ਪੀਵੀਆਰ ਜਿਹਾ।
ਉਹ ਇੰਨਾ ਰਸ਼ ਜਿਹਾ ਨਹੀਂ ਹੁੰਦਾ ਹੈਗਾ ਜਿਵੇਂ ਉਧਰ ਨੂੰ ਬਾਹਲਾ ਹੀ ਸੰਗਤਾਂ ਡਿੱਗਦੀ ਆ ਨਾ ਖੰਨੇ ਕੰਨੀ ਨੂੰ। ਇੱਧਰ ਫੋਟੋ ਸ਼ੂਟ ਚੱਲ ਰਿਹਾ।
ਲੁਧਿਆਣੇ ਨੂੰ ਉਧਰ ਨੂੰ ਟ੍ਰੈਫਿਕ ਜ਼ਿਆਦੇ ਆ।
ਹਾਂ, ਲੁਧਿਆਣੇ ਨੂੰ ਸੱਚ।
ਆ ਮਨਜੋਤ ਹੋ ਪੌੜੀਆਂ 'ਚ ਗਿਰੀ ਹੈਗੀ। ਕਿੱਥੇ ਗਿਰੀ ਤੀ ਜੋਤ?
ਉੱਥੇ ਫਿਰ
ਇਹ ਤਾਂ
ਉਹ ਉੱਥੇ ਗਿਰੀ ਹੈਗੀ। ਇਹ ਵੀ ਕਲਿੱਪ ਅਸੀਂ ਪਾਵਾਂਗੇ ਵਿੱਚ, ਜਿਹੜੀ ਇਹ ਗਿਰੀ ਆ ਉਹ ਉੱਥੇ ਦੀ ਪਹਿਲਾਂ। ਅਸੀਂ ਬੈਠੇ ਆਂਗੇ ਮੈਕਡੀ 'ਚ ਖੰਨੇ।
ਮੈਕਡੀ।
ਤੁਸੀਂ ਬਾਥਰੂਮ ਤੇ ਦੇਖੋ ਗੇਟ ਹੀ ਨਹੀਂ ਖੁੱਲਿਆ।
ਉਹ ਜੀ ਅਸੀਂ ਖਾ ਪੀ ਕੇ ਨਿਕਲ ਆਏ ਬਾਹਰ, ਵਧੀਆ ਖਰਚਾ ਕਰਕੇ।
ਮੇਰੀ ਗੱਲ ਸੁਣੀ, ਅੱਜ
ਅਸੀਂ ਵੀ ਪਿੰਡਾਂ ਵਾਲੇ ਵੀ ਖਾ ਲੈਂਦੇ ਹੁੰਦੇ ਆ ਮੈਕਡੀ 'ਚ।
ਅੱਜ ਅੱਜ ਅਸੀਂ ਸਾਰੇ ਜਾਣੇ ਛੇ ਸਾਲਾਂ ਬਾਅਦ ਇਕੱਠੇ ਫਿਲਮ ਦੇਖਣ ਆਏ ਆਂਗੇ। ਛੇ ਸਾਲ ਪਹਿਲਾਂ ਗਏ ਸੀ ਅਸੀਂ ਲੁਧਿਆਣੇ ਇਕੱਠੇ ਫਿਲਮ ਦੇਖਣ, ਯਾਦ ਆ ਤੈਨੂੰ? ਛੇ ਸਾਲ ਪਹਿਲਾਂ ਗਏ ਸੀ ਆਪਾਂ ਹਨਾ,
ਕਰਨ ਦੇ ਜਨਮ ਦਿਨ ਵਾਲੇ ਦਿਨ ਵੀ ਗਏ ਸੀ,
ਜਦੋਂ ਅੱਧੀ ਫਿਲਮ ਦੇਖ ਕੇ ਭੱਜੇ ਆਏ ਸੀ।
ਕੋਈ ਦੇਖੀ ਨਹੀਂ ਦੀ। ਇਹ ਕਹਿੰਦਾ ਬਸ ਆਪਾਂ ਚਿਕਨ ਚੁਕਨ ਹੀ ਖਾ ਲੈਂਦੇ ਆ, ਛੱਡੋ।
ਬੱਬੂ ਵੀ ਸੀ ਉਦੋਂ ਹਨਾ?
ਨਾ ਬੱਬੂ ਨੀ, ਨਾ ਗੋਗਾ ਸੀ।
ਹੈਗਾ ਸੀ ਬੱਬੂ ਵੀ ਸੀ,
ਓਏ ਮੈਂ ਹੈਗਾ ਸੀ ਜਿਹੜੀ ਆਪਾਂ ਲੁਧਿਆਣੇ ਗਏ ਸੀਗੇ।
ਮੇਰੇ ਕੋਲ ਫੋਟੋ ਵੀ ਆ।
ਹਾਂ, ਆ ਆਪਣੇ ਵਾਲੀ ਗੱਡੀ ਖੜੀ ਮਰਸਡੀਜ਼ ਵਾਲੇ ਭਾਈ,
ਤੁਸੀਂ ਚਾਰੇ ਜਾਣੇ ਸੀਗੇ ਉਦੋਂ। ਚਲੋ ਹੁਣ ਫਿਰ
ਲਾਏ ਨਹੀਂ ਵਧੀਆ ਹੈਗੇ।
ਤੂੰ ਪਹਿਲਾਂ ਆਪਣਾ ਸ਼ੋਅ ਹੋਵੇ।
ਇੱਥੇ ਵੀ ਸ਼ਾਮ ਟਾਈਮ ਬਹੁਤ, ਮਤਲਬ ਸਾਨੂੰ ਤਾਂ ਐਂ ਸੀ ਵੀ ਅਸੀਂ ਇਕੱਲੇ ਜਿਹੇ ਹਾਂ, ਪਰ ਜਿਉਂ-ਜਿਉਂ ਸ਼ਾਮ ਹੋਈ ਗਈ ਵਧੀਆ ਇਕੱਠ ਵਧੀ ਗਿਆ। ਲੋਕ ਇੱਥੇ ਆਹ ਇਹਦੇ 'ਤੇ ਵੀਡੀਓ ਜੀ ਬਣਾਉਂਦੇ ਸੀਗੇ, ਬਹੁਤ ਵਧੀਆ ਐਂਡ ਤੱਕ ਇਕੱਠ ਬਹੁਤ ਵਧੀਆ ਹੋ ਗਿਆ ਸੀਗਾ।
ਮੌਲਾਂ 'ਚ ਤਾਂ ਨਾ ਬਾਥਰੂਮ ਕਰਨ ਦਾ ਵੀ ਬਾਹਲਾ ਨਜ਼ਾਰਾ ਆ ਜਾਂਦਾ ਗਾ।
ਇਹ ਤਾਂ ਮੈਂ
ਬਾਹਲੇ ਘੈਂਟ ਫਰੈਗਨੈਂਸ ਆਉਂਦੀ ਹੁੰਦੀ ਆ ਕੁਛ। ਆਏ ਹਾਏ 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 ਆਏ ਹਾਏ ਹਾਏ ਹਾਏ।
ਆਪਾਂ ਬਾਥਰੂਮ ਤਾਂ ਜਾਣਾ ਨਹੀਂ, ਆਪਾਂ ਹੱਥ ਧੋਣੇ ਆ।
ਹਾਂ
ਨਾਲੇ ਪ੍ਰੋਜੈਕਟ ਸਹੀ ਕਰਨਾ ਆਪਣਾ ਜਿਹੜਾ ਪਾਇਆ ਹੋਇਆ।
ਮੇਰੇ ਪੰਜਾਬੀ ਵੀਰਿਓ, ਆਹ ਬੋਤਲ ਕਿੰਨੇ ਦੀ ਹੋਊ?
ਇਹ ਪਾਣੀ ਲਾ ਸਕਦਾ
ਏਅਰਪੋਰਟ ਤੇ ਇਹ ਨੱਬੇ ਦੀ ਹੈ।
ਬਿੱਲ ਵੀ ਫੋਕਾ ਜਿਹਾ ਦਿੱਤਾ ਇਹਨਾਂ ਨੇ, ਗੱਲ ਜੀ ਨਹੀਂ ਬਣੀ ਕੋਈ।
ਔਰ ਇਹ ਕਿੰਨੇ ਦੀ ਦਿੱਤੀ ਆ ਜੋਤੇ?
ਸੱਤਰ ਰੁਪਏ ਦੇ।
ਲੈ ਦੋ ਘੁੱਟਾਂ ਪਾਣੀ ਦੀਆਂ ਨੇ ਇਹ 'ਚ, ਛੋਟੀ ਜਿਹੀ ਬੋਤਲ 'ਚ।
ਏਅਰਪੋਰਟ ਦੇ ਬਰਾਬਰ ਨੇ।
ਇਹ ਇੱਥੋਂ ਲਈ ਆ ਇਹਨਾਂ ਨੇ।
ਉਹ ਯਾਰ ਇਹ ਕੀ
ਕੀ ਫਾਇਦਾ ਹੋਇਆ?
ਬੜਾ ਨਜਾਇਜ਼ ਧੱਕਾ ਕਰ ਗਏ।
ਨਹੀਂ ਨਹੀਂ ਜਾਇਜ਼ ਆ ਯਾਰ।
ਅਸੀਂ ਉਰੇ ਨਾ ਪੀ ਵੀ ਆਰ 'ਚ ਇੱਕ ਗੱਲ ਨੋਟ ਕਰੀ ਆ, ਜਿੰਨੇ ਵੀ ਉਰੇ ਮੁੰਡੇ ਸਿਕਿਉਰਿਟੀ ਵਾਲੇ ਜਾਂ ਊਂ ਦੇਖੇ ਨੇਗੇ, ਤਕਰੀਬਨ ਵੱਧ ਪੱਗਾਂ ਵਾਲੇ ਨੇਗੇ, ਰੋਡੇ ਘੱਟ ਨੇ ਨੇਗੇ। ਆਹ ਵੀ ਆ ਹੁਣ ਦੇਖਿਆ ਰੋਡਾ, ਜ਼ਿਆਦੇ ਸਾਰੇ ਅਸੀਂ ਪੱਗਾਂ ਵਾਲੇ ਹੀ ਦੇਖੇ ਨੇ।
ਹਾਊਸ ਫੁੱਲ।
ਲਓ ਜੀ, ਜ਼ੋਂਬੀ ਲੈਂਡ ਦੀਆਂ ਟਿਕਟਾਂ ਬਹੁਤ ਜ਼ਿਆਦੇ ਨੇ ਬਈ, ਫਿਲਮ ਵਧੀਆ ਹੀ ਹੋ ਸਕਦੀ ਆ ਕਿਉਂਕਿ ਇੰਨਾ ਇਕੱਠ ਹੋ ਗਿਆ ਸਾਡੇ ਦੇਖਦਿਆਂ ਦੇਖਦਿਆਂ
ਜ਼ੋਂਬੀ ਲੈਂਡ ਤਾਂ ਵਧੀਆ ਫਿਲਮ ਹੈ।
ਹਾਸੇ ਵਾਲੀ ਆ ਕਹਿੰਦੇ, ਫਨੀ ਫਿਲਮ ਆ ਗਈ।
ਬਾਹਲਾ ਇਕੱਠ ਹੋ ਗਿਆ ਦੇਖਦੇ ਦੇਖਦੇ ਜ਼ੋਂਬੀ ਲੈਂਡ ਵਾਲੇ ਨੇ ਸਾਰੇ। ਲਓ ਜੀ, ਐਂਟਰੀ ਕਰ ਗਏ ਅਸੀਂ, ਆ ਵੀ ਆ ਗਈ ਕੁੜੀ, ਐਂਟਰੀ ਕਰ ਗਏ ਅਸੀਂ, ਐਂਟਰੀ ਐਂਟਰੀ ਆ ਗਏ ਅਸੀਂ ਅੰਦਰ।
ਆ ਬੰਦੇ ਦੀ ਫਰਮਾਇਸ਼
ਪੰਜਾਬੀ ਆ ਗਏ ਓਏ, ਆ ਗਏ ਜੀ, ਆ ਗਏ ਅਸੀਂ, ਆ ਗਏ, ਆ ਗਏ ਜੀ ਅਸੀਂ, ਆ ਗਏ, ਆ ਗਏ ਅਸੀਂ, ਆ ਗਏ, ਆ ਗਏ। ਨੂਰ ਹੁਣੀ ਡਰ ਗਏ।
S I
ਲਓ ਜੀ, ਬਹਿ ਗਏ ਮਲੇਰਕੋਟਲੇ ਵਾਲੇ ਜੋਬਰ ਬਹਿ ਗਏ ਨੇ।
P V R INOX brings you big film with small bill in association.
ਲੈ ਵੀ ਅਸੀਂ ਜ਼ੋਂਬੀ ਲੈਂਡ ਦੇਖੀ ਆ,
ਜ਼ੋਂਬੀ ਲੈਂਡ ਮੂਹਰੇ ਜੋ ਲੱਗਿਆ।
ਆਹ ਨਾਕਾ ਲੱਗਿਆ ਹੋਇਆ। ਕਿਵੇਂ ਰਹੀ ਦੱਸੋ ਭਾਈ?
ਠੀਕ ਸੀ,
ਠੀਕ ਆ, ਪਰ ਉਹ ਐਂਟਰੀ ਵਧੀਆ, ਦੰਦੀਆਂ ਹੀ ਵੱਢਦੇ ਫਿਰੀ ਜਾਂਦੇ ਨੇ ਹੈਂ।
ਪਰ ਐਂਡ ਨਹੀਂ ਵਧੀਆ ਕੀਤਾ। ਤੂੰ ਵੀ ਕੰਟੀਨਿਊ ਕਰਤੀ।
ਬਾਕੀ ਅਸੀਂ ਗੱਡੀ 'ਚ ਬਹਿ ਕੇ ਦੱਸਦੇ ਆਂ।
ਜਦੋਂ ਨਾ ਪਤਾ ਨਹੀਂ ਕਿਉਂ ਹਨਾ, ਜਿਹੜਾ ਇੱਕ ਪਿਓ ਹੁੰਦਾ ਨਾ, ਉਹ ਆਪਦੇ ਜਵਾਕਾਂ ਦੀ ਗੱਲ ਭੁੰਜੇ ਨਹੀਂ ਡਿੱਗਣ ਦਿੰਦਾ। ਮੈਂ ਕਿਹਾ ਵੀ ਰਹਿਣ ਦੋ ਕੁਲਫੀ ਲੈਣ ਨੂੰ, ਵੀ ਚੱਲ ਚੱਲ ਜੂਗਾ ਕੰਮ। ਨਾ, ਕਹਿੰਦਾ ਜੀ ਮੇਰੀਆਂ ਕੁੜੀਆਂ ਨੇ ਕੁਲਫੀ ਮੰਗੀ ਆ, ਮੈਂ ਲੈ ਕੇ ਦਊਂਗਾ। ਤੇ ਬਾਜ਼ਾਰ ਤਕਰੀਬਨ ਸਾਰਾ ਹੀ ਬੰਦ ਹੋ ਚੁੱਕਿਆ। ਟਾਈਮ ਵੀ ਤੁਸੀਂ ਦੇਖ ਸਕਦੇ ਹੋ ਦਸ ਪੰਜਾਹ ਹੋ ਗਏ, ਪਰ ਜਨਤਾ ਨੂੰ ਕੋਈ ਫਰਕ ਹੀ ਨਹੀਂ, ਉਹ ਉਵੇਂ ਹੀ ਤੁਰੀ ਫਿਰੀ ਜਾਂਦੀ ਆ। ਜਿਹੜੀਆਂ ਉਧਰ ਪਿੱਛੇ ਰੇਹੜੀਆਂ ਰੂੜੀਆਂ ਲੱਗੀਆਂ ਸੀ, ਉੱਥੇ ਪੂਰਾ ਫੁੱਲ ਇਕੱਠ ਸੀਗਾ। ਇੱਧਰ ਵੀ ਹੈਗਾ ਵੈਸੇ, ਖੜੇ ਨੇ ਲੋਕ ਉਦਾਂ ਹੀ। ਆ ਆ ਕੁਲਫੀ ਵਾਲੇ ਦੇ ਹੋਰ ਆ ਗਿਆ ਭਾਈ ਜੀ ਇੱਕ। ਆ ਦੇਖੋ ਨਿੱਕਾ ਜਿਹਾ ਜਵਾਕ ਲਈ ਫਿਰਦਾ ਹੈ, ਪੂਰਾ ਉਵੇਂ ਹੀ ਇਕੱਠ ਹੈਗਾ।